Gogga jahar veer channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਪੀਰਾਂ ਦੀ, ਜੈ ਬਾਬੇ ਦੀ, ਜੈ ਮਾਤਾ ਦੀ। ਬਹੁਤ ਸਾਰੇ ਮੈਨੂੰ ਭੈਣ ਭਰਾਵਾਂ ਦੇ ਕਮੈਂਟ ਆਏ ਕਿ ਬਾਬਾ ਜੀ, ਤੁਸੀਂ ਮਾਤਾ ਸ਼ਾਮ ਕੌਰ ਮੋਹਣੀ ਦਾ ਕੋਈ ਵਸ਼ੀਕਰਨ ਫੋਟੋ ਵਾਲਾ ਪਾਠ ਪਾਵੋ। ਮੈਂ ਮਾਤਾ ਸ਼ਾਮ ਕੌਰ ਮੋਹਣੀ ਦਾ ਵਸ਼ੀਕਰਨ ਪਾਠ ਦੱਸ ਰਿਹਾ ਹਾਂ। ਜੇਕਰ ਤੁਸੀਂ ਇਹ ਪਾਠ ਦੀ ਸਿੱਧੀ ਕਰ ਲਈ ਤਾਂ ਤੁਹਾਡੇ ਵਿੱਚ ਜਿਵੇਂ ਕਿ ਕੋਈ ਤੀਸਰਾ ਆ ਗਿਆ ਜਾਂ ਕੋਈ ਤੁਹਾਡੇ ਤੋਂ ਰੁੱਸ ਕੇ ਦੂਰ ਚਲ ਗਿਆ, ਉਸ ਨੂੰ 24 ਘੰਟਿਆਂ ਦੇ ਵਿੱਚ ਵਾਪਸ ਬੁਲਾ ਸਕਦੇ ਆ ਤੁਸੀਂ। ਜੇ ਤੁਸੀਂ ਇਹ ਪਾਠ ਨੂੰ ਕਰ ਲਿਆ ਤਾਂ ਤੁਹਾਨੂੰ ਹੋਰ ਪਾਠ ਦੀ ਸਿੱਧੀ ਕਰਨ ਦੀ ਲੋੜ ਨਹੀਂ। ਇਹ ਪਾਠ ਤੁਸੀਂ ਸਿਰਫ 21 ਦਿਨ ਕਰਨਾ ਆ। ਜਿਵੇਂ ਕਿ ਹੁਣ ਹੋਲੀ ਆ ਰਹੀ ਆ, ਹੋਲੀ ਵਾਲੇ ਦਿਨ ਵੀ ਤੁਸੀਂ ਇਸ ਨੂੰ ਕਰ ਸਕਦੇ ਆ। ਸਿਰਫ 11 ਮਾਲਾ ਕੱਢਣੀ ਆ ਹੋਲੀ ਦੀ ਰਾਤ ਨੂੰ, ਠੀਕ ਆ ਜੀ। ਇਹ ਫੋਟੋ ਵਾਲਾ ਵਸ਼ੀਕਰਨ ਆ। ਆਪਣੇ ਪਿਆਰ ਦੀ ਫੋਟੋ ਮੂਹਰੇ ਰੱਖ ਕੇ ਧੂਫ ਬੱਤੀ ਕਰ ਲੈਣੀ, ਤਿਲਾਂ ਦੇ ਤੇਲ ਦਾ ਚਿਰਾਗ ਕਰਨਾ ਆ, ਕੋਲ ਪਾਣੀ ਰੱਖਣਾ ਆ। ਤੇ ਤੁਸੀਂ ਪਹਿਲਾਂ ਇਸ ਪਾਠ ਨੂੰ ਸਿੱਧ ਕਰਨਾ ਆ, ਜਦੋਂ ਪ੍ਰਯੋਗ ਕਰਨਾ ਫਿਰ ਤੁਸੀਂ ਇੱਕ ਹਫ਼ਤੇ ਦਾ ਪ੍ਰਣ ਕਰਨਾ ਆ। ਸ਼ੁੱਕਰਵਾਰ ਵਾਲੇ ਦਿਨ, ਐਤਵਾਰ ਵਾਲੇ ਦਿਨ ਤੁਸੀਂ ਇਹ ਪਾਠ ਸ਼ੁਰੂ ਕਰ ਸਕਦੇ ਆ, ਠੀਕ ਹੈ ਜੀ। ਜੇ ਤੁਸੀਂ ਸਾਡੇ ਤੋਂ ਕਰਵਾਉਣਾ ਤਾਂ ਸਾਨੂੰ ਵੀ ਕੰਟੈਕਟ ਨੰਬਰ 'ਤੇ ਫੋਨ ਕਰਕੇ ਕਰਵਾ ਸਕਦੇ ਆ, ਠੀਕ ਹੈ ਜੀ। ਜੇ ਗੁਰੂ ਵਾਲੇ ਆ ਤਾਂ ਤੁਸੀਂ ਬਹੁਤ ਵਧੀਆ ਗੱਲ ਆ, ਜੇ ਗੁਰੂ ਵਾਲੇ ਨਹੀਂ ਤਾਂ ਕਿਸੇ ਮਹਾਂਪੁਰਸ਼ਾਂ ਦੀ ਸਲਾਹ ਦੇ ਨਾਲ ਹੀ ਤੁਸੀਂ ਪਾਠ ਕਰਨਾ ਆ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਭੇਟਾ ਲੱਗਣੀ ਉਹ 7 ਲੌਂਗ, 7 ਇਲਾਇਚੀਆਂ, 7 ਸੁਪਾਰੀਆਂ, 7 ਭਾਂਤੀ ਮਠਿਆਈ, 16 ਤਰ੍ਹਾਂ ਦੇ ਸ਼ਿੰਗਾਰ, 2 ਮਿੱਠੇ ਪਾਨ ਲੱਗਣੇ ਆ, ਠੀਕ ਹੈ ਜੀ। ਜਿਹੜੇ ਪਾਨ ਤੁਸੀਂ ਮਿੱਠੇ ਲੈਣੇ ਆ, ਤੁਸੀਂ ਪਾਨ ਵਾਲੇ ਨੂੰ ਕਹਿਣਾ ਕਿ ਚੂਨਾ ਨਾ ਲਾਵੇ, ਬਾਕੀ ਸਾਰਾ ਕੁਛ ਲਾ ਦੇਵੇ, ਠੀਕ ਹੈ ਜੀ। ਨਾਲ 2 ਲੱਡੂ ਵੱਖਰੇ ਲੈਣੇ ਆ, ਠੀਕ ਹੈ ਜੀ। ਇਹ ਤੁਸੀਂ ਪਾਠ ਕਰਨ ਤੋਂ ਬਾਅਦ ਕਿਸੇ ਚੁਰਸਤੇ ਦੇ ਸਾਈਡ 'ਤੇ ਰੱਖ ਦਿਓ, ਚੱਲਦੇ ਪਾਣੀ ਦੇ ਕਿਨਾਰੇ ਰੱਖ ਸਕਦੇ ਹੋ, ਜਾਂ ਕੋਈ ਅੱਕ ਦਾ ਬੂਟਾ ਆ ਉਹਦੇ ਕੋਲ ਵੀ ਇਹਨੂੰ ਰੱਖ ਕੇ ਆ ਸਕਦੇ ਆ, ਠੀਕ ਹੈ ਜੀ। ਤੁਸੀਂ ਕਮੈਂਟਾਂ ਵਿੱਚ ਮੈਨੂੰ ਦੱਸਿਆ ਕਰੋ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਤੁਹਾਡੇ ਲਾਈਕ ਕਮੈਂਟ ਬਹੁਤ ਘੱਟ ਆ ਰਹੇ ਆ।
ਫਿਰ ਵੀ ਮੈਂ ਤੁਹਾਡੇ, ਜਿਵੇਂ ਕਿ ਮੈਨੂੰ ਮੈਸੇਜ ਆਉਂਦੇ ਆ ਕਿ ਬਾਬਾ ਜੀ ਤੁਸੀਂ ਆਹ ਵੀਡੀਓ ਪਾਓ, ਆਹ ਵੀਡੀਓ ਪਾਓ, ਮੈਂ ਕੰਟੀਨਿਊ 'ਚ ਪਾਵਾਂਗਾ, ਕਿਉਂਕਿ ਅਸੀਂ ਆਪਣੇ ਕੰਮਾਂ ਦੇ ਵਿੱਚ ਬਹੁਤ ਬਿਜੀ ਹਾਂ। ਠੀਕ ਹੈ ਜੀ, ਸਾਡੇ ਤੋਂ ਬੜੀ ਮੁਸ਼ਕਲ ਨਾਲ ਟਾਈਮ ਕੱਢ ਕੇ ਵੀਡੀਓ ਪਾ ਰਹੇ ਹਾਂ। ਤੁਸੀਂ ਇਸ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਠੀਕ ਹੈ, ਸ਼ੇਅਰ ਕਰਨਾ ਨਾ ਭੁੱਲੋ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲੋ। ਜੋ Gogga jahar veer channel ਨੂੰ ਪਿਆਰ ਕਰਦੇ ਆ, ਉਹ ਦਿਲ ਬਣਾ ਕੇ ਭੇਜਦੇ ਆ, ਹੌਸਲਾ ਸਾਡਾ ਵਧਾਉਂਦੇ ਆ, ਉਹ ਦੱਸਦੇ ਆ ਕਿ ਸਾਨੂੰ ਵਧੀਆ ਲੱਗੀ ਵੀਡੀਓ। ਗਾਂਹ ਤੋਂ ਗਾਂਹ, ਅੱਗੇ ਤੋਂ ਅੱਗੇ ਆਪਣੇ ਜਿੰਨੇ ਵੀ ਸਰਕਲ ਹੈਗੇ ਆ, ਇਸ ਨੂੰ ਸ਼ੇਅਰ ਕਰੋ, ਠੀਕ ਆ। ਸਬਸਕ੍ਰਾਈਬ ਬਹੁਤ ਘੱਟ ਆ, ਸਬਸਕ੍ਰਾਈਬ ਕਰੋ ਇਸ ਚੈਨਲ ਨੂੰ, ਠੀਕ ਹੈ ਜੀ। ਤੁਹਾਡੀ ਹਰ ਫਰਮਾਇਸ਼ ਦੀ ਵੀਡੀਓ ਮੈਂ ਪਾਵਾਂਗਾ, ਠੀਕ ਹੈ ਜੀ। ਇਹ ਵਸ਼ੀਕਰਨ ਕਰ ਲਿਆ ਤਾਂ ਤੁਹਾਨੂੰ ਹੋਰ ਵਸ਼ੀਕਰਨ ਕਰਨ ਦੀ ਲੋੜ ਨਹੀਂ, ਠੀਕ ਹੈ ਜੀ। ਹੁਣ ਮੈਂ ਸ਼ਬਦ ਦੱਸਣ ਲੱਗਾ ਆ। ਟਾਈਮ ਤੁਸੀਂ ਆਪਣਾ ਮਨਪਸੰਦੀਦਾ ਰਾਤ ਦਾ ਜਾਂ ਦਿਨ ਦਾ ਕੋਈ ਵੀ ਰੱਖ ਸਕਦੇ ਹੋ, ਠੀਕ ਹੈ ਜੀ। 21 ਦਿਨ ਤੁਸੀਂ ਪਾਠ ਕਰਨਾ, ਇੱਕ ਮਾਲਾ ਰੋਜ਼। ਜਿਵੇਂ ਕਿ ਹੋਲੀ ਹੁਣ ਆ ਰਹੀ ਆ, ਹੋਲੀ ਤੇ ਤੁਸੀਂ 11 ਮਾਲਾ ਕਰਕੇ ਇਸ ਨੂੰ ਸਿੱਧ ਕਰ ਸਕਦੇ ਹੋ, ਦੀਵਾਲੀ ਤੇ ਸਿੱਧ ਕਰ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਵਧੀਆ ਫੈਸਟੀਵਲ ਡੇ ਆ ਰਿਹਾ ਹੈ, ਤੁਸੀਂ ਉਸ ਤੇ ਇਹਨੂੰ 11 ਮਾਲਾ ਕੱਢਣੀ ਆ, ਠੀਕ ਹੈ ਜੀ। ਲਓ, ਮੈਂ ਹੁਣ ਤੁਹਾਨੂੰ ਸ਼ਬਦ ਦੱਸਣ ਲੱਗਾ ਆ, ਧਿਆਨ ਨਾਲ ਸੁਣਨਾ ਆ। ਮੋਹਣੀ ਸੋਹਣੀ ਦੋਨੇ ਭੈਣਾਂ, ਕਾਮਣੀ ਦਾ ਵੀ ਇਹ ਕਹਿਣਾ, ਰਾਜਾ ਮੋਇਆ ਪਰਜਾ ਮੋਈ, ਮੋਇਆ ਸ਼ਹਿਰ ਗਰਾਮ, ਘੋੜੇ ਬੈਠੀ ਨਾਰ ਮੋਈ, ਸਿਫਤਾਂ ਕਰੇ ਜਹਾਨ। ਪਾਨ ਚੜ੍ਹਾਵਾਂ ਸ਼ੁੱਕਰਵਾਰ, ਕਭੀ ਨਾ ਛੋੜੇ ਮੇਰਾ ਖਿਆਲ। ਚਲੇ ਮੰਤਰ ਪੂਰੇ ਪਾਤਸ਼ਾਹ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ, ਤੇਰੇ ਇਲਮ ਦਾ ਤਮਾਸ਼ਾ, ਦੁਹਾਈ ਇਸਮਾਇਲ ਜੋਗੀ ਨਾਗੇ ਬਾਬਾ ਦੀ। ਬਸ ਇੰਨਾ ਹੀ ਸ਼ਬਦ ਆ। ਤੁਸੀਂ ਇਸ ਸ਼ਬਦ ਨੂੰ ਕੰਠ ਕਰ ਲੈਣਾ, ਕੰਠ ਕਰਕੇ ਫਾਇਦਾ ਉਠਾਓ, ਕਿਸੇ ਦਾ ਭਲਾ ਵੀ ਕਰ ਸਕਦੇ ਆ ਤੁਸੀਂ, ਪਰ ਗਲਤ ਪ੍ਰਯੋਗ ਨਹੀਂ ਕਰਨਾ। ਜੋ ਸਾਨੂੰ ਮਹਾਂਪੁਰਸ਼ਾਂ ਤੋਂ ਇਹ ਸ਼ਬਦ ਮਿਲੇ ਹੋਏ ਆ, ਅਸੀਂ ਉਹ ਹੀ ਤੁਹਾਨੂੰ ਦੱਸ ਰਹੇ ਹਾਂ। ਇੰਨਾ ਕਹਿੰਦਾ ਹੋਇਆ, ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।